ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ ਅਤੇ ਪਸ਼ੂ ਪਾਲਕ ਭਰਾਵੋ। ਇਹ ਵੀਡੀਓ ਉਹਨਾਂ ਵੀਰਾਂ ਲਈ ਹੈ ਜਿਹੜੇ ਇਨਬਾਕਸ ਕਰਕੇ ਪੁੱਛਦੇ ਨੇ ਕਿ ਸਾਨੂੰ ਵਧੀਆ ਫੀਡ farmula ਬਣਾ ਕੇ ਦਿਓ। ਫੀਡ farmula ਬਣਾਉਣਾ ਕਈ ਕਾਰਕਾਂ 'ਤੇ ਨਿਰਭਰ ਕਰਦਾ ਹੈ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਵੀ ਤੁਸੀਂ ਸਾਈਲੇਜ ਪਾਉਂਦੇ ਹੋ ਜਾਂ ਹਰਾ ਚਾਰਾ ਪਾਉਂਦੇ ਹੋ, ਤਾਂ ਇੱਕ ਐਪ ਆ, ਉਹਦੇ ਜ਼ਰੀਏ ਤੁਸੀਂ ਪਤਾ ਲਗਾ ਸਕਦੇ ਹੋ ਵੀ ਕਿਹੜੇ ਕਿਹੜੇ ਕਾਰਕਾਂ ਕਰਕੇ ਤੁਸੀਂ ਆਪਣਾ ਫੀਡ farmula ਬਣਾ ਸਕਦੇ ਹੋ। ਉਹ ਕਾਰਕ ਤੁਸੀਂ ਇਸ ਐਪ ਦੇ ਵਿੱਚ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣਾ ਪਲੇ ਸਟੋਰ ਓਪਨ ਕਰਨਾ ਹੈ। ਇਹਦੇ ਵਿੱਚ ਤੁਸੀਂ ਭਰਨਾ ਹੈ ਡੇਅਰੀ ਕੈਟਲ farmula ration, ਇਸ ਤਰ੍ਹਾਂ ਫੀਡ ਕਰਨਾ ਹੈ। ਮੇਰੇ ਕੋਲੇ ਪਹਿਲਾਂ ਤੋਂ ਡਾਇਲ ਹੈਗਾ ਇਹਦੇ ਵਿੱਚ ਡੇਅਰੀ ਕੈਟਲ ਰੇਸ਼ਨ farmula. ਉੱਪਰ ਸਭ ਤੋਂ ਜਿਹੜਾ ਉੱਪਰ ਆਈਕਨ ਦੇਖ ਰਹੇ ਹੋ ਤੁਸੀਂ, ਇਹਦੇ ਉੱਤੇ ਕਲਿੱਕ ਕਰਨਾ ਹੈ। ਮੇਰੇ ਕੋਲੇ ਪਹਿਲਾਂ ਤੋਂ ਇੰਸਟਾਲ ਆ, ਹੁਣ ਇਹਨੂੰ ਆਪਾਂ ਓਪਨ ਕਰ ਲਿਆ। ਇਹਦੇ ਵਿੱਚ ਲੈਂਗੁਏਜ ਆ, ਇੱਥੇ ਤੁਸੀਂ ਇੰਗਲਿਸ਼ 'ਤੇ ਕਲਿੱਕ ਕਰ ਦਿਓ। ਇੰਗਲਿਸ਼ ਤੋਂ ਬਾਅਦ ਆਪਾਂ ਸਟਾਰਟ ਕਰ ਦੇਣਾ ਇਹਨੂੰ। ਹੁਣ ਇੱਥੇ ਆਪਾਂ ਆਪਣਾ ਨਾਮ ਦਰਜ ਕਰ ਦੇਣਾ। ਇੱਥੇ ਜੋ ਵੀ ਇਹ ਐਪ ਜਾਣਕਾਰੀ ਮੰਗਦਾ ਉਹ ਆਪਾਂ ਇਹਦੇ ਵਿੱਚ ਫਿਲ ਕਰ ਦੇਣੀ ਆ। ਆਇਡੈਂਟੀਫਿਕੇਸ਼ਨ ਨੰਬਰ ਜਿਹੜਾ ਟੈਗ ਨੰਬਰ ਹੁੰਦਾ। ਇਹ ਤੋਂ ਬਾਅਦ ਐਨੀਮਲ ਦਾ weight, normal animal 500 kilo ਦਾ ਹੁੰਦਾ ਗਾ। ਫਿਰ ਆਪਾਂ ਲੀਟਰ ਭਰਤੇ। ਹੁਣ ਆਪਾਂ ਇੱਥੇ ਦੇਖਣਾ ਵੀ ਆਪਾਂ ਕਾਓ 'ਤੇ ਕਲਿੱਕ ਕੀਤਾ ਹੋਇਆ ਜਾਂ ਬਫੈਲੋ 'ਤੇ। ਇੱਥੇ ਮੇਰੇ ਕੋਲੇ ਕਾਓ 'ਤੇ ਆ, ਗਾਂ ਦੇ ਬਾਰੇ 'ਚ ਆਪਾਂ ਪਤਾ ਕਰਨਾ, ਕਿਉਂਕਿ ਦੋਨਾਂ ਦੀਆਂ ਫੀਡਾਂ ਦਾ ਅਲੱਗ-ਅਲੱਗ ਅੰਤਰ ਹੁੰਦਾ। ਹੁਣ ਆਪਾਂ ਇੱਥੇ ਫੈਟ ਪਰਸੈਂਟੇਜ ਭਰਤੀ ਤੋਂ, ਇੱਥੇ ਆਪਾਂ ਗੱਭਣ ਭਰਨਾ ਵੀ ਕਿੰਨੇ ਮਹੀਨਿਆਂ ਦੀ ਆ, ਆਪਾਂ ਇੱਥੇ 0 ਭਰਤਾ। ਫਿਰ ਆਪਾਂ ਕਿੰਨਵੇਂ ਸੂਏ ਆ ਉਹ ਭਰਤਾ, ਦੂਜੇ ਸੂਏ। ਹੁਣ ਇੱਥੇ ਆ ਜੂਗਾ ਆਪਸ਼ਨ ਸਿਲੈਕਟ ਫੀਡ, ਇੱਥੇ ਆਪਾਂ ਕਲਿੱਕ ਕਰ ਦੇਣਾ। ਇੱਥੇ ਹੁਣ ਆਪਾਂ ਦੇਖਣਾ ਗਾ, ਸਟਰਾਅ ਦਾ ਮਤਲਬ ਹੁੰਦਾ ਵੀ ਤੂੜੀ ਜਾਂ ਪਰਾਲੀ। ਅਨਾਜਾਂ ਦੇ ਵਿੱਚ ਆਪਾਂ ਕਿਹੜੀ ਚੀਜ਼ ਯੂਜ ਕਰ ਰਹੇ ਹਾਂ ਪਰਾਲੀ ਦੇ ਵਿੱਚ। ਹੁਣ ਆਪਾਂ ਇੱਥੇ ਤੂੜੀ ਦੀ ਵਰਤੋਂ ਕਰਦੇ ਹਾਂ। ਜੇ ਤੁਸੀਂ ਪਰਾਲੀ ਦੀ ਵਰਤੋਂ ਕਰਦੇ ਹੋ ਤਾਂ ਪੈਡੀ ਸਟਰਾ ਲਿਖ ਸਕਦੇ ਹੋ, ਆਪਸ਼ਨ 'ਚ ਕਲਿੱਕ ਕਰ ਸਕਦੇ ਹੋ। ਜੇ ਆਪਾਂ ਤੂੜੀ ਪਾਉਂਦੇ ਹਾਂ ਕਣਕ ਵਾਲੀ, ਤਾਂ ਇੱਥੇ ਵੀਟ ਸਟਰਾਅ 'ਤੇ ਕਲਿੱਕ ਕਰ ਦਿਓ ਤੁਸੀਂ, ਇਹ ਖਾਕਾ ਭਰ ਦਿਓ। ਇਹ ਤੋਂ ਬਾਅਦ ਆ ਜਾਂਦਾ ਫਲੀਦਾਰ ਪੌਦੇ ਜਿਹੜੇ ਹੁੰਦੇ ਆਪਣੇ ਕੋਲੇ, ਛੋਲਿਆਂ ਦਾ ਜਿਹੜਾ ਨੀਰਾ ਗਾ ਜਾਂ ਗਵਾਰੇ ਦਾ ਨੀਰਾ, ਉਹ ਹੈਗੇ ਆਪਾਂ ਇਹਦੇ ਵਿੱਚ ਆਮ ਘਰਾਂ ਵਿੱਚ ਨਹੀਂ ਯੂਜ ਕਰਦੇ ਨੋਰਮਲ।
ਫਿਰ ਆ ਜਾਂਦਾ ਆਪਣੇ ਕੋਲੇ ਲਗਿਊਮ ਚਾਰੇ, ਜਿਹੜੇ ਫਲੀਦਾਰ ਚਾਰੇ ਆ, ਉਹਦੇ ਵਿੱਚ ਆਪਾਂ ਇੱਕ ਲੂਸਰਨ ਘਾਹ ਵਰਤਦੇ ਹਾਂ ਆਮ ਘਰਾਂ 'ਚ, ਇੱਕ ਕੀ ਵਰਤਦੇ ਹਾਂ ਬਰਸੀਨ। ਇਹਨਾਂ ਦੋਨਾਂ 'ਤੇ ਆਪਾਂ ਕਲਿੱਕ ਕਰ ਦਾਂਗੇ। ਇਹ ਤੋਂ ਬਾਅਦ ਕੇਕਸ ਦਾ ਮਤਲਬ ਹੁੰਦਾ ਖਲਾਂ। ਖਲਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਆਪਾਂ ਖਲਾਂ ਵਰਤਦੇ ਹਾਂ ਆਮ ਤੌਰ 'ਤੇ। ਇੱਕ ਆਪਾਂ ਮਸਟਰਡ ਕੇਕ, ਜਿਹਨੂੰ ਸਰ੍ਹੋਂ ਦੀ ਖਲ ਕਹਿੰਦੇ ਹਾਂ ਆਪਾਂ, ਉਹ ਵਰਤਦੇ ਹਾਂ, ਉਹ 'ਤੇ ਕਲਿੱਕ ਕਰ ਦਿਓ। ਇਹ ਤੋਂ ਬਾਅਦ ਆਪਾਂ ਵੜੇਵਿਆਂ ਦੀ ਖਲ ਵੀ ਵਰਤ ਸਕਦੇ ਹਾਂ, ਕਾਟਨ ਸੀਡ ਮੀਲ ਆਖਦੇ ਇਹਨੂੰ, ਪਰ ਆਪਣੇ ਜ਼ਿਆਦਾਤਰ ਮਸਟਰਡ ਕੇਕ ਹੁੰਦਾ, ਮਤਲਬ ਸਰ੍ਹੋਂ ਦੀ ਖਲ ਜ਼ਿਆਦਾ ਆਪਾਂ ਵਰਤਦੇ ਹਾਂ, ਉਹਦੇ 'ਤੇ ਕਲਿੱਕ ਕਰ ਦਿਓ। ਫਿਰ ਬਾਈ ਪ੍ਰੋਡਕਟ ਆ ਜਾਂਦੇ ਆ, ਜੇ ਤੁਸੀਂ ਰਾਈਸ ਬਰਾਨ ਵਗੈਰਾ ਪਾਉਂਦੇ ਹੋ ਤਾਂ ਉਹ 'ਤੇ ਕਲਿੱਕ ਕਰ ਦਿਓ। ਇਹ ਹੁਣ ਆਪਾਂ ਨੋਰਮਲ ਆਮ ਘਰ 'ਚ ਨਹੀਂ ਪਾਉਂਦੇ ਇਹ ਚੀਜ਼ਾਂ, ਤਾਂ ਕਰਕੇ ਮੈਂ ਇੱਥੇ ਕਲਿੱਕ ਨਹੀਂ ਕੀਤਾ। ਇਹ ਤੋਂ ਬਾਅਦ ਤੁਸੀਂ ਦੇਖੋਗੇ ਇਹ ਬਾਈਪਾਸ ਫੈਟ ਵਗੈਰਾ ਹੈਗਾ, ਜੇ ਤੁਸੀਂ ਪਾਉਂਦੇ ਹੋ ਤਾਂ ਇਹ 'ਤੇ ਕਲਿੱਕ ਕਰ ਦਿਓ। ਫਿਰ ਆਪਾਂ ਅਨਾਜ 'ਚ ਦੇਖੋ ਕੀ ਕੁਛ ਪਾਉਂਦੇ ਆ। ਅਨਾਜ ਦੇ ਵਿੱਚ ਮੇਨ ਤੌਰ 'ਤੇ ਆਪਾਂ ਮੱਕੀ ਪਾਉਂਦੇ ਆ ਇਹਨਾਂ ਨੂੰ, ਪਸ਼ੂਆਂ ਨੂੰ, ਤਾਂ ਕਰਕੇ ਇੱਥੇ ਮੱਕੀ ਦੀ ਆਪਸ਼ਨ ਆ, ਮੱਕੀ 'ਤੇ ਤੁਸੀਂ ਕਲਿੱਕ ਕਰ ਦਿਓ। ਤੁਸੀਂ ਚੌਲ ਪਾਉਣੇ ਹੋ ਤਾਂ ਚੌਲਾਂ 'ਤੇ ਕਲਿੱਕ ਕਰ ਸਕਦੇ ਹੋ। ਫਿਰ ਕੰਸਨਟਰੇਟ ਮਿਕਸਚਰ ਹੁੰਦੇ ਆ ਵੀ ਆਪਾਂ ਜਿਹੜੇ ਸਪਲੀਮੈਂਟ ਵਰਤਦੇ ਹਾਂ, ਆਮ ਤੌਰ 'ਤੇ ਆਪਾਂ ਸਪਲੀਮੈਂਟ ਨਹੀਂ ਵਰਤਦੇ, ਤਾਂ ਕਰਕੇ ਇੱਥੇ ਮੈਂ ਕਲਿੱਕ ਨਹੀਂ ਕੀਤਾ। ਅਤੇ ਸਾਈਲੇਜ ਆਪਾਂ ਕਿਹੜਾ ਪਾਉਣਾ ਆ, ਉਹ 'ਤੇ ਮੱਕੀ ਦਾ ਅਚਾਰ ਜ਼ਿਆਦਾ ਪਾਉਣੇ ਆ, ਉਹ 'ਤੇ ਕਲਿੱਕ ਕਰਤਾ ਮੇਜ਼ ਸਾਈਲੇਜ 'ਤੇ। ਹੁਣ ਆਪਾਂ ਇੱਥੇ ਕੈਲਕੂਲੇਟ ਕਰਦੇ ਹਾਂ। ਕੈਲਕੂਲੇਟ ਆਪਸ਼ਨ 'ਤੇ ਕਲਿੱਕ ਕਰਕੇ ਆਪਣੇ ਕੋਲੇ ਇੱਕ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਂਦਾ ਡਾਟਾ। ਇਹਦੇ ਵਿੱਚ ਕੀ ਆ, ਮਿਲਕ ਯੀਲਡ 15 ਲੀਟਰ ਅਤੇ ਫੈਟ ਕੰਟੈਂਟ ਹੈਗਾ ਜਿਹੜਾ 4% ਗਾਂ ਦੇ ਦੁੱਧ 'ਚ ਨੋਰਮਲ ਹੁੰਦਾ। ਹੁਣ ਆਪਾਂ ਨੂੰ ਤੂੜੀ ਕਿੰਨੀ ਪਾਉਣੀ ਚਾਹੀਦੀ ਇਹਨਾਂ ਦੇ ਹਿਸਾਬ ਨਾਲ, 7 ਤੋਂ 8 ਦੇ ਵਿੱਚ ਵਿੱਚ ਤੂੜੀ ਪਾਉਣੀ ਚਾਹੀਦੀ, 7 ਤੋਂ 8 ਕਿਲੋਗ੍ਰਾਮ। ਲੂਸਰਨ ਹੈਗਾ 6 ਤੋਂ 7 ਦੇ ਵਿੱਚ, ਬਰਸੀਨ 5, 5.5, ਮੇਜ ਸਾਈਲੇਜ ਆ ਜਿਹੜਾ 3.6, ਮਤਲਬ 3 ਕਿੱਲੋ ਦੇ ਆਸ-ਪਾਸ। ਅਤੇ ਜਿਹੜੇ ਮੱਕੀ ਦਾ ਦਾਣਾ ਹੈਗਾ ਉਹ 3 ਕਿੱਲੋ, ਅਤੇ ਜਿਹੜਾ ਮਸਟਰਡ ਕੇਕ ਆ ਸਰ੍ਹੋਂ ਦੀ ਖਲ 2.8, 2 3 ਕਿੱਲੋ ਦੇ ਲਗਭਗ। ਇਹਦੇ ਵਿੱਚ ਆਪਾਂ ਨੂੰ ਡਰਾਈ ਮੈਟਰ ਕੀ ਮਿਲੂਗਾ ਪਸ਼ੂ ਨੂੰ? ਡਰਾਈ ਮੈਟਰ ਮਿਲ ਸਕਦਾ 15 ਪੁਆਇੰਟ ਕੁਛ ਮਿਲਦਾ, ਪਰ ਆਪਾਂ ਨੂੰ ਚਾਹੀਦਾ 18 ਪੁਆਇੰਟ ਆ ਕੁਛ, ਮਤਲਬ ਕੁਛ ਪੁਆਇੰਟ ਘੱਟਦੇ ਆ। ਫਿਰ ਆਪਾਂ ਨੂੰ ਕਰੂਡ ਪ੍ਰੋਟੀਨ CP ਆ ਅਤੇ ਇਹਨੂੰ ਉਹ ਕਿੰਨਾ ਚਾਹੀਦਾ? ਆਪਾਂ ਨੂੰ 2 ਪੁਆਇੰਟ ਕੁਛ ਚਾਹੀਦਾ, ਇੱਥੇ ਆਪਣੇ ਕੋਲੇ 1.88 ਹੈ, ਮਤਲਬ ਕੁਛ ਨਾ ਕੁਛ ਆਪਾਂ ਲੇਵੇ ਤੇਵੇ ਹੈਗੇ ਆ। ਇਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਦਿਖਾ ਦਿੰਦਾ ਵੀ ਕਿਵੇਂ ਕੀ ਕੁਛ ਚਾਹੀਦਾ, TDN total digestive nutrient ਵਗੈਰਾ ਵਗੈਰਾ ਸਾਰਾ ਕੁਛ। ਆਪਾਂ ਇੱਥੇ ਟੋਟਲ ਕੋਸਟ ਵੀ ਆ ਜਾਂਦੀ ਹੈ, ਆਪਾਂ ਕੋਸਟ ਭਰਾਂਗੇ ਇੱਕ ਇੱਕ ਚੀਜ਼ ਦੀ, ਪਰ ਮੈਂ ਤਾਂ ਨਹੀਂ ਭਰੀ ਆ ਕਿਉਂਕਿ ਹਰੇਕ ਇਲਾਕੇ 'ਚ ਵੱਖ ਵੱਖ ਵਸਤਾਂ ਦਾ ਮੁੱਲ ਹੁੰਦਾ। ਹੁਣ ਆਪਣੀ ਜਿਹੜੀ ਫੀਡ ਬਣੀ ਹੋਈ ਹੈ ਇਹਦੇ ਵਿੱਚ ਕੀ ਦਰਸਾ ਰਹੇ ਆ? ਇਹਦੇ ਵਿੱਚ ਇਹ ਦਰਸਾ ਰਿਹਾ ਵੀ ਕੈਲਸ਼ੀਅਮ ਡੈਫੀਸੈਂਟ ਆ, ਮਤਲਬ ਤੁਹਾਨੂੰ DCP ਪਾਉਣੀ ਪਊਗੀ ਜਾਂ ਮਿਨਰਲ ਮਿਕਸਚਰ। ਇਸ ਤਰ੍ਹਾਂ ਇਹ ਬਹੁਤ ਵਧੀਆ ਐਪ ਆ।
ਜਿਹੜਾ ਆਪਾਂ ਨੂੰ ਇਸ ਤਰ੍ਹਾਂ ਪਤਾ ਲੱਗ ਜਾਂਦਾ, ਇੰਟਰਫੇਸ ਆ ਜਾਂਦਾ ਵੀ ਆਪਣੇ ਕੀ ਕੁਛ ਬਣ ਰਿਹਾ ਇਹਦਾ, ਕਿਉਂਕਿ ਇਹਦੇ 'ਚ ਜਿਹੜਾ ਡਾਟਾ ਪ੍ਰੋਗਰਾਮ ਹੁੰਦਾ ਐਡ, ਉਹ ਪਹਿਲਾਂ ਤੋਂ ਹੀ ਐਡ ਇਹਦੇ ਵਿੱਚ ਐਡ ਹੁੰਦਾ। ਬਸ ਆਪਾਂ ਇਕੱਲੇ ਇਹਦੇ ਵਿੱਚ ਕੀ ਕਰਨਾ, ਆਪਸ਼ਨਾਂ 'ਤੇ ਕਲਿੱਕ ਕਰਨਾ ਹੁੰਦਾ। ਆਪਣੇ ਕੋਲੇ ਜੇ ਮੱਝ ਹੈਗਾ, ਜੇ ਮੱਝ ਦੇ ਬਾਰੇ 'ਚ ਫੀਡ ਬਣਾਉਣਾ ਤਾਂ ਉਹਦੇ 'ਚ ਉਹਦੇ ਅਨੁਸਾਰ ਆ ਜਾਂਦਾ, ਜੇ ਗਾਂ ਦੇ ਬਾਰੇ ਫੀਡ ਬਣਾਉਣਾ ਤਾਂ ਉਹਦੇ ਅਨੁਸਾਰ ਆ ਜਾਂਦਾ। ਤਾਂ ਕਰਕੇ ਇਹ ਐਪ ਤੁਸੀਂ ਡਾਊਨਲੋਡ ਕਰਕੇ ਆਪਦੇ ਘਰੇ ਬੈਠੇ ਤੁਸੀਂ ਫੀਡ ਦੇ ਬਾਰੇ 'ਚ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀਡੀਓ ਦੇਖਣ ਲਈ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਹੋਰ ਵੀ ਸ਼ੇਅਰ ਕਰਿਓ ਜੀ।